ਤੇ ਦੂਜੇ ਬੰਨੇ ਜਲੰਧਰ ਸੀਟ ਦਾ ਐਨਾਲਾਈਸਿਸ ਥੋੜਾ ਜਿਹਾ ਕਰ ਲੈਂਦੇ ਹੈਗੇ ਆ। ਸਰਦਾਰ avtar singh ਜੀ, ਕਾਫੀ ਇੰਟਰਸਟਿੰਗ ਸੀਟ ਹੈਗੀ ਹੈ। ਜਿਹੜੇ aam aadmi party ਦੇ ਕੈਂਡੀਡੇਟ ਸੀ ਉਹ ਬੀਜੇਪੀ ਨੇ ਲੈ ਲਏ, ਤੇ ਦੂਜੇ ਬੰਨੇ ਜਿਹੜਾ ਹੈਗਾ ਅਕਾਲੀ ਦਲ ਨੇ ਕਾਂਗਰਸ ਦਾ ਕੈਂਡੀਡੇਟ ਲੈ ਲਿਆ, ਤੇ ਦੂਜੇ ਬੰਨੇ ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਸੀ ਉਹ aam aadmi party ਨੇ ਲੈ ਲਿਆ। ਕੀ ਕਹੋਗੇ, ਮਤਲਬ ਆਪਸ 'ਚ ਹੀ ਪਤਾ ਨਹੀਂ ਲੱਗ ਰਿਹਾ ਕਿਹੜਾ ਕਿਹੜੀ ਪਾਰਟੀ ਦਾ, ਕੀ ਬੰਦਿਆਂ ਦੇ ਆਧਾਰ ਤੇ ਹੋਏਗੀ ਜਾਂ ਕੀ ਇੱਥੇ ਦਾ ਕੀ ਮਾਹੌਲ ਕੀ ਰਹਿਣ ਵਾਲਾ ਹੈਗਾ?
ਹਾਂਜੀ ਹਾਂਜੀ, ਇਹ ਕਾਫੀ ਦਿਲਚਸਪ ਆ ਜਿਹੜਾ ਜਲੰਧਰ ਵਾਲਾ ਜਿਹੜਾ ਬਣ ਰਿਹਾ। ਸੋ ਤਿੰਨ ਪਾਰਟੀਆਂ ਤੇ ਤਿੰਨੋਂ ਹੀ ਕਾਂਗਰਸੀ ਆ, ਹਨਾ, ਤਿੰਨ ਪਾਰਟੀਆਂ ਵੱਲੋਂ ਤਿੰਨੋਂ ਹੀ ਕਾਂਗਰਸੀ ਆ।
ਹੂੰ ਹੂੰ ਦੇਖਿਆ ਜਾਵੇ ਜੀ।
ਜੇ ਤੁਸੀਂ ਦੇਖੋ ਵੀ ਮਹਿੰਦਰ ਸਿੰਘ ਕੇਪੀ ਕਾਂਗਰਸੀ ਆ, ਹਨਾ, ਅਕਾਲੀ ਦਲ ਵੱਲੋਂ ਹੈਗੇ ਆ।
ਹੂੰ ਜੀ, ਅਕਾਲੀਆਂ ਵੱਲੋਂ ਆ। ਹੂੰ
ਜਿਹੜੇ ਕਾਂਗਰਸ ਵੱਲੋਂ ਆ ਚਰਨਜੀਤ ਸਿੰਘ ਚੰਨੀ ਕਾਂਗਰਸੀ ਆ, ਹਨਾ, ਤੇ ਜਿਹੜੇ ਇੱਕ ਸੁਸ਼ੀਲ ਕੁਮਾਰ ਆ ਜਿਹੜੇ aam ਆਦਮੀ ਪਾਰਟੀ ਦੇ, ਹਨਾ, ਉਹ ਕਾਂਗਰਸੀ ਸੀ।
ਜੀ। ਸੁਸ਼ੀਲ ਕੁਮਾਰ ਰਿੰਕੂ। ਹੂੰ ਹੂੰ
ਦੋ ਕੁ ਮਹੀਨੇ ਪਹਿਲਾਂ ਉਹ ਜਦੋਂ ਜਿੰਨੀ ਕੁ ਦੇਰ ਲਈ ਚੋਣ ਲੜਨੀ ਸੀ ਉਹ aam aadmi party 'ਚ ਆਏ ਤੇ ਹੁਣ ਉਹ ਭਾਜਪਾ 'ਚ ਚਲੇ ਗਏ।
ਜੀ। ਹੂੰ
ਸੋ ਤਿੰਨ ਕਾਂਗਰਸੀ ਮੈਂਬਰ ਆਪਸ 'ਚ ਇੱਕ ਦੂਜੇ ਨਾਲ ਆ ਜਿਹੜੇ ਲੜ ਰਹੇ ਆ, ਲੋਕਲ ਜਿਹੜੇ ਹੈਗੇ ਆ ਉਹ ਸਾਰੇ ਲੜ ਰਹੇ ਹੈਗੇ ਆ।
ਆਪਸ ਹੀ ਲੜਨਗੇ ਜੀ। ਹੂੰ
ਤੇ ਦੂਜਾ ਹੈਗਾ ਵੀ ਜਿਹੜੇ ਚਰਨਜੀਤ ਸਿੰਘ ਚੰਨੀ ਤੇ ਮਹਿੰਦਰ ਸਿੰਘ ਕੇਪੀ ਆ, ਇਹ ਰਿਸ਼ਤੇਦਾਰੀ ਵਿੱਚ ਇੱਕ ਦੂਜੇ ਦੇ ਕੁੜਮ ਲੱਗਦੇ ਹੈਗੇ ਆ।
ਜੀ ਜੀ।
ਸੋ ਮਹਿੰਦਰ ਸਿੰਘ ਕੇਪੀ ਦੀ ਬੇਟੀ ਆ ਚਰਨਜੀਤ ਸਿੰਘ ਚੰਨੀ ਦੇ ਬੇਟੇ ਨੂੰ ਵਿਆਹੀ ਹੋਈ ਹੈਗੀ ਆ। ਸੋ ਆਪਸ 'ਚ ਇਹਨਾਂ ਦੀ ਜਿਹੜੀ, ਹਾਂਜੀ, ਇਸ ਤਰ੍ਹਾਂ ਹਾਂ ਵੀ ਕੋ ਹੈਗੀ ਆ, ਇਹ ਬਣਾਈ ਹੋਈ ਆ।
ਹੂੰ ਮਤਲਬ ਮੇਰੇ ਖਿਆਲ ਚਚੇਰੇ ਭਰਾਵਾਂ ਦਾ ਕੁਛ ਇਸ ਤਰ੍ਹਾਂ ਦਾ ਹੈਗਾ ਜੀ। ਹੂੰ
ਸੋ ਪਵਨ ਕੁਮਾਰ ਟੀਨੂ ਆ ਜਿਹੜੇ ਉਹ ਅਕਾਲੀ ਦਲ ਛੱਡ ਕੇ ਜਿਹੜੇ ਹੈਗੇ ਆ ਉਹ ਚਲੇ ਗਏ। ਹੁਣ ਇੱਥੇ ਜਿਸ ਤਰ੍ਹਾਂ ਸਾਨੂੰ ਇਹ ਲੱਗ ਰਿਹਾ ਹੈਗਾ ਵੀ ਪਤਾ ਨਹੀਂ ਅਕਾਲੀ ਦਲ ਨੂੰ ਇਹ ਗੱਲ ਪਤਾ ਹੈ ਜਾਂ ਨਹੀਂ, ਸਾਨੂੰ ਮੈਨੂੰ ਇਹ ਨਿੱਜੀ ਤੌਰ ਤੇ ਲੱਗ ਰਿਹਾ ਵੀ ਦੋ ਸੀਟਾਂ ਤੇ ਅਕਾਲੀ ਦਲ ਭਾਜਪਾ ਦੀ ਹਮਾਇਤ ਕਰ ਰਿਹਾ ਹੈ, ਇੱਕ ਜਲੰਧਰ ਵਾਲੀ ਸੀਟ ਤੇ, ਇੱਕ ਲੁਧਿਆਣੇ ਵਾਲੀ ਸੀਟ ਤੇ।
ਹੂੰ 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 ਜੀ ਜੀ।
ਸੋ ਲੁਧਿਆਣੇ ਵਾਲੀ ਸੀਟ ਤੋਂ ਅਕਾਲੀ ਦਲ ਵੱਲੋਂ ਇੱਕ ਨਵਾਂ ਚਿਹਰਾ ਬਿਲਕੁਲ ਹੀ, ਜਦੋਂ ਕਿ ਉੱਥੇ ਚਾਹੀਦਾ ਸੀ ਕੋਈ ਜ਼ਬਰਦਸਤ ਲੀਡਰ, ਉਹਦੇ ਚੋਂ ਰਣਜੀਤ ਸਿੰਘ ਢਿੱਲੋਂ ਨੂੰ ਲਿਆ ਕੇ ਮੈਨੂੰ ਲੱਗ ਰਿਹਾ ਵੀ ਇਨਡਾਇਰੈਕਟਲੀ ਉਹ ਰਵਨੀਤ ਸਿੰਘ ਬਿੱਟੂ ਨੂੰ ਜਿਤਾਉਣਾ ਚਾਹ ਰਹੇ ਆ ਅਕਾਲੀ ਦਲ ਦੀ ਲੀਡਰਸ਼ਿਪ, ਹਨਾ।
ਹੂੰ ਹੂੰ ਜੀ ਜੀ ਜੀ।
ਭਾਜਪਾ ਨਾਲ ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਸਾਂਝ ਹੋਏਗੀ ਹਾਲੇ ਵੀ। ਤੇ ਦੂਜਾ ਇੱਥੋਂ ਵੀ ਉਹ ਚਰਨਜੀਤ ਸਿੰਘ ਚੰਨੀ ਨੂੰ ਹਰਾਉਣਾ ਤੇ ਭਾਜਪਾ ਨੂੰ ਜਿਤਾਉਣ ਦੀ ਜਿਹੜੀ ਖੇਡ ਆ ਉਹ ਖੇਡ ਰਹੇ ਆ ਵੀ ਜਿੰਨੀਆਂ ਇੱਕ ਤਾਂ ਮਹਿੰਦਰ ਸਿੰਘ ਕੇਪੀ ਦਾ ਆਪਣਾ ਵੋਟ ਬੈਂਕ ਹੋਏਗਾ, ਉਹ ਹੈਗਾ ਹੀ ਆ, ਸੋ ਪੁਰਾਣੇ ਕਾਂਗਰਸੀ ਉਹ ਆ, ਅਕਾਲੀ ਦਲ ਦਾ ਆਪਣਾ ਵੋਟ ਬੈਂਕ ਜਾਏਗਾ, ਉਹ ਸਾਰਾ ਜਿਹੜਾ ਹੈਗਾ ਚਰਨਜੀਤ ਸਿੰਘ ਚੰਨੀ ਨੂੰ ਹਰਾਉਣ ਦਾ ਮਾਈਨਸ ਹੋਏਗਾ।
ਹੂੰ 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 ਜੀ, ਬਿਲਕੁਲ ਲੋਕਲ। ਹੂੰ ਚਰਨਜੀਤ ਸਿੰਘ ਚੰਨੀ ਦਾ ਮਾਈਨਸ ਹੋਏਗਾ ਉਹਨਾਂ। ਹੂੰ
ਅਕਾਲੀ ਦਲ ਆਪ ਜਿੱਤੇ ਜਾਂ ਨਾ ਜਿੱਤੇ, ਉਹ ਚਰਨਜੀਤ ਸਿੰਘ ਚੰਨੀ ਨੂੰ ਹਰਾਏਗਾ ਤੇ ਸੁਸ਼ੀਲ ਰਿੰਕੂ ਨੂੰ ਜਿਤਾਉਣ ਦਾ ਜਿਹੜਾ ਯਤਨ ਆ ਉਹ ਕਰੇਗਾ।
ਹੂੰ
ਸੋ ਅਕਾਲੀ ਦਲ, ਮੇਰਾ ਆਪਣਾ ਨਿੱਜੀ ਰਾਏ ਲੱਗਦੀ ਆ ਵੀ ਜਲੰਧਰ ਤੋਂ ਔਰ ਲੁਧਿਆਣੇ ਤੋਂ ਉਹ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟਸ ਨੂੰ ਜਿਹੜੀ ਹੈਗੀ ਆ ਜਿਤਾਉਣ ਦੀ ਉਹ ਗੱਲ ਇਸ ਤਰ੍ਹਾਂ ਕਰ ਰਿਹਾ ਹੈਗਾ, ਤਾਂ ਹੀ ਉਹਨਾਂ ਨੇ ਇਸ ਤਰ੍ਹਾਂ ਦੇ ਕਮਜ਼ੋਰ ਕੈਂਡੀਡੇਟ ਆ ਜਿਹੜੇ ਦਿੱਤੇ ਹੈਗੇ ਆ।
ਹੂੰ।